ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਬਟਾਲਾ ਜੀਟੀ ਰੋਡ ਸਥਿਤ ਇੱਕ ਮੋਬਾਈਲ ਫੋਨ ਦੀ ਦੁਕਾਨ ਤੇ ਚੋਰੀ ਹੋ ਗਈ ਹੈ। ਚੋਰੀ ਜਿਹੜੀ ਕਿ ਸ਼ਟਰ ਤੋੜ ਕੇ ਮੋਬਾਈਲ ਫੋਨ, ਏਅਰਪੋਰਟ ਅਤੇ ਹੋਰ ਕਈ ਕੀਮਤੀ ਸਮਾਨ ਦੇ ਨਾਲ ਨਾਲ ਨਗਦੀ ਵੀ ਲੈ ਕੇ ਚੋਰ ਫਰਾਰ ਹੋ ਗਏ, ਜਿਹਦੀ ਕਿ CCTV footage ਤੁਸੀਂ ਦੇਖਦੇ ਪਏ ਹੋ। CCTV footage ਜਿਹੜੀ ਹੈ ਸਾਹਮਣੇ ਆਈ ਹੈ ਬਟਾਲਾ ਦੇ ਜੀਟੀ ਰੋਡ ਦੇ ਉੱਤੋਂ। ਤੁਹਾਨੂੰ ਦੱਸ ਦਈਏ ਕਿ ਇਹ ਚੋਰੀ ਜਿਹੜੀ ਹੈ ਇੱਕ ਚੋਰ ਵੱਲੋਂ ਸ਼ਟਰ ਤੋੜ ਕੇ ਜਿਹੜੀ ਕੀਤੀ ਗਈ ਹੈ। ਉਹਦੇ 'ਚ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਮੋਬਾਈਲਾਂ ਦੀ ਦੁਕਾਨ ਦੇ ਅੰਦਰੋਂ ਜਿਹੜਾ ਆ ਕਾਫੀ ਜ਼ਿਆਦਾ ਨਕਦੀ ਦੇ ਨਾਲ ਨਾਲ ਸਮਾਨ ਵੀ ਲੈ ਉੱਡਿਆ ਇਹ ਚੋਰ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਆ, ਬਾਕੀ ਜਿਹੜੀਆਂ ਤਸਵੀਰਾਂ ਨੇ ਤੁਸੀਂ ਵਿਦ ਮਿਊਜ਼ਿਕ ਸੁਣੋ।
ਯਾਰ ਉਹ ਆਇਆ ਤਾਂ ਪੂਰੇ ਟਾਰਗੇਟ ਤੇ ਮੇਰੇ ਹਿਸਾਬ ਨਾਲ।
ਟਾਰਗੇਟ
ਹੈੱਡਫੋਨ ਕਿਹੜੇ ਕਿਹੜੇ ਬੋਟ ਦੇ? ਕਿੰਨੇ ਹੈੱਡਫੋਨ ਕਿੰਨੇ ਦਾ ਗਿਣਤੀ ਕਰ ਭਲਾ। ਵੇਖਿਆ ਨੀ ਕੋਈ ਸਾਰਾ ਫੋਨਾਂ ਨੂੰ ਜੇ ਬੰਦੇ ਜਾਂਦੇ ਨੇ।
ਆ ਗਿਆ ਅੰਦਰ।
ਆਇਆ ਹੱਥ ਕਰ ਲਿਆ ਕੁੜੀ ਨੇ ਯਾਰ।
ਪਿਆ ਹੀ ਪਹਿਲੇ ਤੋਂ।
ਹੂੰ।
ਉਹਨੇ ਪਹਿਲਾਂ ਆ ਕੇ ਸਾਰੇ ਦਰਾਜ ਫਰੋਲ ਲਏ।
ਹੂੰ।
ਇਹ ਸ਼ਾਇਦ ਚੋਰੀ ਕਰਨ ਆਇਆ ਹੋਏਗਾ।
ਹੂੰ।
ਲੈ ਗਿਆ ਨਾ ਮੋਬਾਈਲ ਲੈ ਗਿਆ।
ਉਹ ਫਿਰ ਕੁਛ ਨਹੀਂ ਮਿਲਿਆ ਤੇ ਫਿਰ ਉਹਨੇ ਫੋਨ ਪਹਿਲਾਂ ਫੋਨਾਂ ਵੱਲ ਨਹੀਂ ਆਇਆ।
ਲੱਭਾ ਵੀ ਪੈਸੇ, ਮੋਬਾਈਲ ਲੈ ਕੇ ਚੁੱਕ। ਇਹ ਸਾਰੇ ਚੈੱਕ ਹੀ ਕਰਦੇ ਰਹਿੰਦੇ ਰਾਤ ਨੂੰ,
ਮੈਂ ਕਿਹਾ ਇਹ ਉੱਠਦਾ, ਇਹ ਕਰਦਾ, ਮੈਂ ਉੱਠਣਾ, ਮੈਂ ਵੀ ਕਰ ਲੈਂਦਾ ਵਾ।
ਚੈੱਕ ਕਰ ਲੈਂਦੇ।
ਉਹਨੇ ਥੱਲਿਓਂ ਕੁਛ ਕੱਢ ਕੇ ਜੇਬ 'ਚ ਪਾਇਆ ਪਿਛਲੀ 'ਚ।
ਪਰ ਕਿੰਨਾ ਕੁ ਟਾਈਮ ਬੰਦਾ ਵੇਖਦਾ ਹੀ ਹੈ ਨਾ ਯਾਰ ਆ।
ਕਿੰਨਾ ਕੁ ਟਾਈਮ ਉਹ ਇੱਕ ਅੱਧਾ ਮਿੰਟ ਵੇਖਣਾ, ਇਹ ਬਾਅਦ ਖੁੱਲੀ ਦੁਕਾਨ ਬੰਦ ਆ ਵੀ ਠੀਕ ਹੈ।
ਇਹ ਪੰਜ ਕੈਮਰੇ ਲੱਗੇ ਦੇ ਨੇ, ਦੋ ਬਾਹਰ ਲਵਾਤੇ ਇਹਨਾਂ ਨੇ, ਕਹਿੰਦੇ ਪਾਪਾ ਬਾਹਰ ਲਵਾ ਦਈਏ ਦੋ, ਅੱਗੇ ਇੱਕ ਹੀ, ਦੋ ਲਵਾਏ ਬਾਹਰ।
ਬਾਤ ਜ਼ਰੂਰੀ ਹੈ। ਇਹ ਸੱਬਲ ਵੀ ਫਿਰ ਉਹ ਜਿਹੜੀ ਭੈਣ ਦਾ ਯਾਰ ਕੋਲੋਂ ਲਿਆ
ਆਪਣੇ ਅੱਗੇ ਹੋ ਗਿਆ।
ਆ ਪਿੱਛੋਂ ਲੈ ਕੇ ਆਇਆ।
ਪਿੱਛੋਂ ਲੈ ਕੇ ਆਇਆ, ਫੜੀ ਦੀ ਉਹਨੇ ਹੱਥ ਨਾਲ।
ਤਿਆਰੀ ਉਹ ਪੂਰੀ ਤਿਆਰੀ ਦਾ ਹਿਸਾਬ ਹੋ ਗਿਆ, ਬੋਲੀ ਫੜੀ ਦੀ ਏਡੀ ਵੱਡੀ।
ਹਾਂਜੀ।
ਕਿਸੇ ਨੂੰ ਕੀ ਪਤਾ ਲੱਗਣਾ ਭੈਣ ਚੋ ਬਾਂਸ ਫੜਿਆ ਕੀ ਫੜਿਆ।
ਲਾਈਟ ਬੰਦ ਕਰੀ ਮਾੜੀ ਜਿਹੀ, ਉੱਤੋਂ ਲਾਈਟ ਪੈ
ਪੰਜ ਸੱਤ ਮੋਬਾਈਲ ਫੜੇ ਪਏ ਉਹਨਾਂ।
ਹੋਰ ਦੂਜੀ। ਹਾਂ,
ਪੰਜ
ਭੈਣ ਚੋ ਕਿੱਡੀ ਤਸੱਲੀ ਨਾਲ ਲੱਗਾ ਨਾ ਕੁੜੀ ਹੋਏ ਦਾ ਪੁੱਤਰ।
ਲੈਪਟਾਪ ਲੈ ਗਿਆ ਨਾਲ
ਇਹ ਕੀ ਕੱਢਿਆ ਨੇ?
ਹੈਂ?
ਉਹ ATM ਕਾਰਡਾਂ ਵਾਲੇ ਵੀ ਲੈ ਗਿਆ ਸੀ ਸਾਲਾ।
ਕਾਰਡ ਸਾਰੇ ਲੈ ਗਏ ਦਾ।
ਆਹੋ।
ਉਹ ਸਾਰੇ ਹੀ ਲੈ ਗਏ।
ਹੈ।
ਕਾਰਡ ਬੰਦ ਕਰਾਉਣੇ ਪੈਣੇ ਸਾਰੇ।
ਕੀ ਲੈ ਗਿਆ?
ਕਾਰਡ।
ATM card ਵਾਲਾ ਨਾ ਉਹ ਸਾਰੇ ਉਹਨੇ ਜੇਬ ਚ ਪਾਇਆ ਸਾਲੇ ਨੇ।
ਕ੍ਰੈਡਿਟ ਕਾਰਡਾਂ ਵਾਲਾ ਸਾਰੇ ਲੈ।
ਵਾਈਫਾਈ ਤੇ ਨਹੀਂ ਹੈ ਇਹਨਾਂ ਚ ਕੋਈ? ਵਾਈਫਾਈ ਤੇ ਨਹੀਂ ਹੈਗਾ ਕੋਈ? ਕੋਈ ਵੀ ਕਾਰਡ?
ਸਾਰੇ ਵਾਈਫਾਈ ਵਾਲੇ।
ਤੇ ਬੰਦ ਕਰਾ ਫਿਰ ਪਹਿਲਾਂ ਉਹਨੂੰ। ਵਾਈਫਾਈ ਦੇ ਉਸ ਵੇਲੇ ਪੇਮੈਂਟ ਹੋਣੀ ਹੈ। ਵਾਈਫਾਈ ਦੇ ਪਾਸਵਰਡ ਦੀ ਲੋੜ ਹੀ ਨਹੀਂ ਪੈਂਦੀ।
ਉਹ 2000 ਤੱਕ ਮੇਰੇ ਖਿਆਲ ਨਿਕਲ ਜਾਣਾ।
ਤੁਹਾਡੀ ਆਹ ਜੇਬ 'ਚ ਪਿਆ ਦਾ ਵਾ ਤੇ ਮੈਂ ਆਉਂ ਸਕੈਨ ਕਰ ਲੈਣਾ।
ਅੱਛਾ।
ਹਾਂ, ਅੱਜ ਕੱਲ੍ਹ ਫੈਸਿਲਿਟੀ ਆ ਗਈ ਨਾ ਵੀ ਪਾਸਵਰਡ ਲਾਉਣ ਦੀ ਲੋੜ ਨਹੀਂ ਹੈ। ਬਸ ਆਹ ਜਿੱਦਾਂ ਉਹ ਮਸ਼ੀਨ ਪਈ ਹੈ ਨਾ, ਉਹਦੇ ਲਾਗੇ ਆਉਂ ਕਰਕੇ
ਇੱਥੇ ਐ ਕਰਨਾ।
ਸਾਰੇ ਕਿਸਾ ਬੰਦ ਹੋਏਗੇ ਏਡੀ ਜਲਦੀ।
ਫੋਨ ਕਰਨੇ ਪੈਣੇ ਆ।
ਸਟਾਪ ਪੇਮੈਂਟ ਕਰ ਦੋ।
ਕਰ ਪਾਪਾ ਦੇ।
ਜੀ, ਇੱਕ ਮਿੰਟ ਦੱਸਿਓ ਕੀ ਹਾਲ ਜੀ? ਮੈਂ ਕਿਹਾ ਕਿ ਦੱਸਿਓ ਯਾਰ, ਮੇਰੇ ਕਾਰਡ ਜਿਹੜੇ
ਤੁਹਾਡੇ ਟੈਕਸਟ ਮੈਸੇਜ ਨਹੀਂ ਨਾ ਆਇਆ ਕਿ ਪੇਮੈਂਟ ਵਿਡਰਾ ਹੋਈ ਹੈ?
ਪਾਪਾ, ਤੁਸੀਂ ਵੇਖੋ ਆਪਣੇ ਫੋਨ ਤੇ।
ਆਪਣਾ ਫੋਨ ਵੇਖੋ।
ਤੇ ਉਹ ਬੰਦ ਕਰਾਣੇ, ਹਾਂ, ਉਹ ਉੱਥੇ ਪਿਆ।
ਮੇਰਾ ਫੋਨ ਆਇਆ ਉੱਪਰ।
ਉਹ ਬੰਦ ਕਰਾਣੇ ਕਿੱਦਾਂ ਹੋਣਗੇ?
ਇੱਕ ਮਿੰਟ।
ਨਹੀਂ ਆਇਆ ਨਹੀਂ ਮੈਸੇਜ, ਆਇਆ ਹੁੰਦਾ ਤਾਂ ਤੁਹਾਨੂੰ ਇੱਥੇ ਇੱਥੇ ਸ਼ੁਰੂ ਹੋ ਜਾਣਾ।
ਨਹੀਂ, ਉਹ ਮੇਰੇ
ਸਗੋਂ ਆਇਆ ਹੋਇਆ ਨਾ, ਮੰਨ ਲਓ 2000 ਵੀ ਕਰ ਲਿਆ ਹੋਇਆ, ਫਰਜ਼ ਹੈਗਾ। ATM ਦਾ ਪਤਾ ਲੱਗ ਜਾਣਾ, ਮਸ਼ੀਨ ਦਾ ਪਤਾ ਲੱਗ ਜਾਣਾ ਕਿਹੜੀ ਮਸ਼ੀਨ ਤੋਂ ਵੱਜਾ।
ਆਹ ਤੁਸੀਂ ਮੈਨੂੰ ਦੱਸਿਓ ਇੱਕ ਮਿੰਟ, ਕਾਰਡਾਂ ਦਾ ਮਤਲਬ ਕਿ ਵਾਈਫਾਈ ਵਾਲੇ ਤੇ ਨਹੀਂ? ਪੱਕੀ ਗੱਲ ਹੈ? ਆਉਣਾ ਹੋਵੇ ਬਾਅਦ ਚੋਂ ਧੱਕਾ ਨਾ ਹੋ ਜਾਏ।
ਉਨਕਾ ਬੰਦ ਹੀ ਕਰਾ ਦੇ ਫਿਲਹਾਲ।
ਨਹੀਂ, ਕਾਰਡ ਬੰਦ ਕਰਾ ਦਈਏ।
ਇੱਕ ਦੋ ਦਿਨ ਬਾਅਦ ਬੰਦ ਕਰ, ਮੁੜ ਕੇ ਘਰ ਹੀ ਪਾ ਲਓ ਠਹਿਰ ਕੇ।
ਉਹ ਕਿੱਦਾਂ ਕਰਾਉਣੀ ਪਏਗੀ?
ਫੋਨ ਕਰਨਾ ਪੈਂਦਾ ਕਾਕੇ।
ਮੈਂ ਇੱਥੋਂ ਦੀ ਨਹੀਂ, ਇੱਥੋਂ ਦੀ ਆਪਣੇ ਫੋਨ ਤੋਂ ਜਿਹੜੀ ਹੈ ਐਪਲੀਕੇਸ਼ਨ ਤੋਂ ਜਾ ਕੇ ਬਲੌਕ ਕਰ ਦੇਣਾ ਕਾਰਡ।
ਟੋਲ ਫ੍ਰੀ ਤੇ ਆ।
ਭਈਆ ਦੇ ਵੀ ਉਹਦੇ ਚ ਹੀ ਨੇ।
ਠੀਕ ਹੈ। ਕੁਛ ਨਹੀਂ, ਕੁਛ ਨਹੀਂ, ਰਾਤੀ ਚੋਰ ਪੈ ਗਿਆ ਜੋ ਚਲ ਮੈਂ ਕਰਦਾ ਤੁਹਾਨੂੰ ਫਿਰ। ਇੱਥੋਂ ਹੀ ਕਰਾ।
ਇਹਨਾਂ ਨੂੰ 10-15 ਮਿੰਟ ਲੱਗ ਗਏ ਨਹੀਂ ਭੈਣ ਚੋਦ।
ਬੜਾ ਟਾਈਮ ਲੱਗਾ।
ਤੇਰੇ ਸਾਹਮਣੇ ਹੀ ਹੈ।
ਅਤੇ ਪੁਲਿਸ ਕੀ ਕਰਨ ਡਈ ਹੈ?
ਭੈਣ ਚੋ ਅੱਧੀ ਰੋਡ ਕਿਤੇ ਵੇਖੋ ਦੀ ਭੈਣ ਕਹਿਣ ਲੱਗੀ ਆਪਣੀ।
ਲਾਗੇ 24 ਉੱਥੇ ਨਾਕਾ ਲੱਗਾ ਹੁੰਦਾ ਪੱਕਾ ਹੀ।
ਆਹ ਲੈਪਟਾਪ ਕੱਢਿਆ।
ਆਹ ਇਹ ਪਾਇਆ ਕੱਚ ਇਹਨੇ।
ਬੈਗ 'ਚ ਪਿਆ ਦਾ ਸੀ ਨਾ।
ਬੈਗ ਚ ਪਿਆ ਦਾ ਸੀ ਇਹ ਵਾਲਾ ਲੈਪਟਾਪ।
ਅੱਛਾ, ਬੈਗ 'ਚ ਹੀ ਹੈ। ਇਹ ਮੁੰਡਾ 25-26 ਸਾਲ ਦਾ ਹੀ ਹੈ।
ਹੂੰ।
ਭੈਣ ਚੋਦ ਕੋਈ ਡਰ ਨਹੀਂ ਹੈਗਾ।
ਬਹੁਤ ਟਾਈਮ ਪਿਆ।
ਅਸਲ ਚ ਅੰਦਰ ਵੜ ਗਿਆ ਨਾ ਉਹਨੂੰ, ਹੁਣ ਅੰਦਰ ਵੜਨ ਦਾ ਕਾਹਦਾ ਡਰ ਹੈ?
ਆਵੇ ਆ ਚੁੱਕਿਆ ਹੀ ਕੋਈ।
ਆ ਗੋਲਕ।
ਗੋਲਕ। ਪਿੱਛੋਂ ਹਾਂ, ਉਹਦੇ ਲਿਆਇਆ ਸੀ ਜਰਾ ਉੱਥੋਂ ਅੰਮ੍ਰਿਤਸਰ ਦਿੱਤੀ ਦੀ ਉੱਦਾਂ ਦੀ ਬਦਰੀਨਾਥ
ਅੱਛਾ, ਗੋਲਕ।
ਕੇਦਾਰਨਾਥ।
ਕੇਦਾਰਨਾਥ ਵਾਲੀ।
ਫਿਰ ਇੱਧਰ ਨੂੰ ਆਇਆ।
ਅਜੇ ਇਹਨੇ ਫੋਨ ਲਾਉਣੇ ਆ, ਵੇਖੋ ਉੱਥੋਂ।
ਮਤਲਬ ਫੋਨਾਂ ਦੀ ਪਛਾਣ ਨਹੀਂ ਹੋਏਗੀ ਉਹਨੂੰ।
ਅੰਦਾਜ਼ੇ ਨਾਲ ਲਾਏ ਉਹਨੇ, ਅੰਦਾਜ਼ੇ ਨਾਲ ਲਾਏ ਉਹਨੇ।
ਅੰਦਾਜ਼ੇ ਨਾਲ ਲਾ ਲਿਆ, ਫੋਨ ਦੀ ਪਛਾਣ ਨਹੀਂ ਜਾਂਦੇ ਜੇ ਜੋ ਅੱਜ ਆਇਆ ਕਹਿੰਦਾ ਨਾ ਲੈ ਜਾਓ।
ਅੰਦਾਜ਼ੇ ਨਾਲ ਹੀ ਹੱਥ ਵੱਜਾ।
ਕੱਚਾ ਹੀ ਥੋੜਾ ਜਿਹਾ ਇਸ ਗੱਲੋਂ ਵੀ ਉਹਨੇ ਪਰਲੇ ਪਾਸੇ ਵੀ ਗਿਆ ਜਾਂ ਵੱਡੇ ਫੋਨ ਨਹੀਂ ਵੇਖੇ ਉਹਨੇ, ਅੰਦਾਜ਼ੇ ਨਾਲ ਬਸ ਆਉਂ ਜਿੰਨੇ ਕੋਈ ਹੱਥ ਆਏ ਆ ਉਹਨੇ ਬੰਦੇ
ਇੱਕ ਉੱਥੋਂ ਚੁੱਕਿਆ, ਇੱਕ ਉੱਥੋਂ ਚੁੱਕਿਆ ਦੋ, ਇੱਕ ਇੱਥੋਂ ਚੁੱਕਿਆ ਤਿੰਨ, ਇੱਕ ਇੱਥੋਂ ਚੁੱਕਿਆ ਚਾਰ ਤੇ ਇੱਕ
ਕਿਉਂਕਿ ਉਹਨੂੰ ਪਤਾ ਨਾ ਫੜ ਨਹੀਂ ਨਾ ਸਕਦਾ ਜ਼ਿਆਦਾ।
ਹਾਂਜੀ।
ਉੱਥੋਂ ਚੁੱਕਿਆ ਪੰਜ। ਪੰਜ ਫੋਨ।
ਮਹਿੰਗੇ, ਉਹਨੂੰ ਮਹਿੰਗੇ ਫੋਨ ਦਾ ਨਹੀਂ ਨਾ ਪਤਾ ਕਿ ਇਹ ਮਹਿੰਗੇ ਨੇ ਕਿ ਸਸਤੇ ਨੇ।
ਨਾ।
ਉਹ ਬੇਸਬਾਰ ਚੁੱਕਿਆ ਉਹਨੇ।
ਹੈਂ?